ਮੇਰਾ ਨਾਮ ਜਸਪ੍ਰੀਤ ਕੌਰ, science mistress, P M Shri girls school Samana ਦੇ ਵਿੱਚ। ਅੱਜ ਸਾਡੇ ਸਕੂਲ ਵਿੱਚ ਐਨੂਅਲ ਫੰਕਸ਼ਨ ਦਾ ਪ੍ਰੋਗਰਾਮ ਰੱਖਿਆ ਗਿਆ ਹੈ, ਜਿਸ ਵਿੱਚ ਮੰਤਰੀ ਸਾਹਿਬ ਜੀ ਨੇ ਸ਼ਮੂਲੀਅਤ ਕੀਤੀ ਹੈ। ਅਸੀਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸਕੂਲ ਦਾ ਇਹ ਪ੍ਰੋਗਰਾਮ ਸਾਡੇ ਸੁਸ਼ੀਲ ਸਰ ਔਰ ਬਹੁਤ ਹੀ ਰਿਸਪੈਕਟੇਬਲ ਸਟਾਫ ਮੈਂਬਰ ਦੀ ਅਗਵਾਈ ਹੇਠ ਕਰਵਾਇਆ ਜਾ ਰਿਹਾ ਹੈ। ਬੱਚਿਆਂ ਨੇ ਬਹੁਤ ਸੋਹਣੀ ਕਲਚਰਲ ਪ੍ਰੋਗਰਾਮਸ ਕੀਤੇ ਨੇ, ਡਾਂਸ ਪਰਫਾਰਮੈਂਸਸ। ਅਸੀਂ ਤੁਹਾਡਾ ਸਾਰਿਆਂ ਦਾ ਇੱਥੇ ਆਏ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਧੰਨਵਾਦ।
ਕੀ ਅੱਜ ਸਰਕਾਰੀ ਤੁਹਾਡੇ ਕੰਨਿਆ ਹਾਈ ਸਕੂਲ ਦੇ ਵਿੱਚ ਸਾਲਾਨਾ ਸਮਾਗਮ ਕਰਵਾਇਆ ਜਾ ਰਿਹਾ ਹੈ, ਉਹਦੇ ਬਾਰੇ ਜਾਣਕਾਰੀ।
ਅਸੀਂ ਸਭ ਤੋਂ ਪਹਿਲਾਂ ਤਾਂ ਸਮੂਹ ਜਿੰਨੇ ਵੀ ਸਾਡੇ ਬੱਚਿਆਂ ਦੇ ਮਾਤਾ ਪਿਤਾ ਪਹੁੰਚੇ, ਉਹਨਾਂ ਦਾ ਸਵਾਗਤ ਕਰਦੇ ਹਾਂ ਔਰ ਉਹ ਤੋਂ ਬਾਅਦ ਪੰਜਾਬ ਸਕੂਲ ਸਿੱਖਿਆ ਵਿਭਾਗ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਜਿਹੜੇ ਸਕੂਲ ਨੂੰ ਅਨੁਦਾਨ ਦੇ ਕੇ ਬੱਚਿਆਂ ਨੂੰ ਘੁਮਾਉਣ ਵਾਸਤੇ ਰਾਸ਼ੀ ਭੇਜਦੇ ਨੇ। ਆਹ ਸਾਲਾਨਾ ਫੰਕਸ਼ਨ ਜੋ ਕਿ ਬੰਦ ਹੋ ਚੁੱਕੇ ਸੀ, ਲੇਕਿਨ ਸਰਕਾਰ ਦੇ ਉਪਰਾਲਾ ਸਦਕਾ ਅੱਜ ਪੀਐਮ ਸ਼੍ਰੀ ਸਕੂਲਾਂ ਦੇ ਵਿੱਚ ਸਾਲਾਨਾ ਫੰਕਸ਼ਨ ਹੋਣ ਲੱਗੇ। ਸਾਡੇ ਬੱਚੇ ਵੀ ਖੁਸ਼, ਟੀਚਰ ਵੀ ਖੁਸ਼। ਔਰ ਆ ਜੋ ਜਦੋਂ ਸਾਲਾਨਾ ਫੰਕਸ਼ਨ ਹੁੰਦੇ ਆ ਤਾਂ ਬੱਚਿਆਂ ਨੂੰ ਨਵੀਆਂ ਨਵੀਆਂ ਗੱਲਾਂ ਸਿੱਖਣ ਨੂੰ ਮਿਲਦੀਆਂ ਨੇ। ਅਸੀਂ ਸਿੱਖਿਆ ਵਿਭਾਗ ਦੇ ਬੜੇ ਬੜੇ ਧੰਨਵਾਦੀ ਹਾਂ ਔਰ ਸਮੂਹ ਇੱਥੇ ਪਹੁੰਚੇ ਮ- ਬੱਚਿਆਂ ਦੇ ਮਾਤਾ ਪਿਤਾ, ਮੀਡੀਆ ਔਰ ਮੰਤਰੀ ਸਾਹਿਬ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਅਸੀਂ ਮੁੰਡਿਆਂ ਨੂੰ ਪੂਰੀ ਖੁੱਲ੍ਹ ਦਿੰਦੇ ਹਾਂ ਕਿ ਤੁਸੀਂ ਜਾਓ, ਜੋ ਤੁਸੀਂ ਗਿੱਧਾ ਕਰਨਾ, ਭੰਗੜਾ ਕਰਨਾ, ਜੋ ਮਰਜ਼ੀ ਕਰ ਲਓ, ਪਰ ਅਸੀਂ ਕਿਤੇ ਨਾ ਕਿਤੇ ਕੁੜੀਆਂ ਨੂੰ ਕੰਟਰੋਲ 'ਚ ਰੱਖਦੇ ਹਾਂ ਕਿ ਆਹ ਨਹੀਂ ਕਰਨਾ, ਉਹ ਨਹੀਂ ਕਰਨਾ। ਪਰ ਮੈਂ ਅੱਜ ਇੱਥੇ ਸਾਡੇ ਬੱਚੀਆਂ ਬੈਠੀਆਂ ਨੇ ਜਿਹੜੀਆਂ, ਇਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਬੇਟਾ, ਮਾਪਿਆਂ ਨੂੰ ਤੁਹਾਡੇ ਤੋਂ ਬਹੁਤ ਉਮੀਦਾਂ ਨੇ, ਬਹੁਤ ਉਮੀਦਾਂ ਕਿ ਸਾਡੀ ਬੇਟੀ ਵੱਡੀ ਹੋ ਕੇ ਅ, ਅਫਸਰ ਬਣੂਗੀ। ਕੋਈ ਕਿਸੇ ਨੇ ਪੁਲਿਸ 'ਚ ਜਾਣਾ, ਕਿਸੇ ਨੇ ਹੋਰ ਵੱਖ-ਵੱਖ ਜਿਹੜੇ ਕੈਡਰ 'ਚ ਜਾਣਾ ਹੈ। ਸੋ ਮਾਪਿਆਂ ਦੀਆਂ ਬਹੁਤ ਵੱਡੀਆਂ ਉਮੀਦਾਂ ਹੁੰਦੀਆਂ ਨੇ। ਮੈਂ ਇਹੀ ਕਹੂੰਗਾ ਕਿ ਤੁਹਾਡਾ ਟੀਚਾ ਇੱਕੋ ਹੀ ਹੋਣਾ ਚਾਹੀਦਾ ਹੈ ਕਿ ਤੁਸੀਂ ਆਪਣੀ ਸਟੱਡੀ ਤੇ ਫੋਕਸ ਰੱਖਣਾ ਹੈ ਕਿ ਅਸੀਂ ਪੜ੍ਹਨਾ ਹੈ ਔਰ ਪੜ੍ਹ ਲਿਖ ਕੇ ਅਸੀਂ ਚੰਗਾ ਮੁਕਾਮ ਹਾਸਲ ਕਰਨਾ, ਕਿਉਂਕਿ ਜਿਹੜੀ ਮਾਪਿਆਂ ਦੀ ਜਿਹੜੀ ਪੱਗ ਹੈ, ਉਹ ਤੁਹਾਡੇ ਹੱਥ 'ਚ ਹੁੰਦੀ ਹੈ। ਉਹਨੂੰ ਸਾਫ਼ ਸੁਥਰੀ ਰੱਖਣਾ ਜਾਂ ਉਹਨੂੰ ਕਲੰਕਿਤ ਕਰਨਾ, ਕਿਉਂਕਿ ਅੱਜ ਇਹੋ ਜਿਹਾ ਮਾਹੌਲ ਹੈ ਕਿ ਕਈ ਅ, ਬੱਚੇ ਨੇ ਜਿਹੜੇ ਉਹ ਭਟਕ ਜਾਂਦੇ ਨੇ। ਸੋ ਬੱਚਿਓ, ਤੁਹਾਡੀ ਜਿਹੜੀ ਉਮਰ ਹੈ, ਇਹਦੇ ਵਿੱਚ ਤੁਹਾਡਾ ਫੋਕਸ ਸਿਰਫ ਸਟੱਡੀ ਹੋਣਾ ਚਾਹੀਦਾ, ਸਟੱਡੀ ਤੋਂ ਬਿਨਾਂ ਕੁਝ ਨਹੀਂ। ਹਾਂ, ਜਿਹੜਾ ਗਿੱਧਾ, ਭੰਗੜਾ, ਹੋਰ ਜਿਹੜੀ ਐਕਟੀਵਿਟੀ ਆ, ਉਹ 'ਚ ਆਪਦੀ ਸ਼ਿਰਕਤ ਕਰੋ। ਤੁਹਾਡਾ ਤੁਹਾਡੀ ਜਿੱਥੇ ਸਿਹਤ ਤੰਦਰੁਸਤ ਰਹਿੰਦੀ ਆ, ਉੱਥੇ ਹਰ ਟਾਈਮ ਪੜ੍ਹਾਈ 'ਚ ਵੀ ਜਿਹੜਾ ਕਈ ਵਾਰੀ ਔਖਾ ਹੋ ਜਾਂਦਾ। ਸੋ ਆਪਦੇ ਆਪ ਨੂੰ ਐਂਟਰਟੇਨ ਕਰਨਾ ਵੀ ਬਹੁਤ ਜ਼ਰੂਰੀ ਹੈ। ਇੱਕ ਸਾਡੀ ਬੱਚੀ ਨੂੰ ਅਸੀਂ ਹੁਣ ਅ, ਜਿਹੜਾ ਹੈਗਾ ਅ, ਅ, ਸਨਮਾਨਿਤ ਕੀਤਾ, ਉਹ ਬੱਚੀ ਨੂੰ ਸਕਾਲਰਸ਼ਿਪ ਮਿਲੀ ਆ, ਸਕਾਲਰਸ਼ਿਪ ਮਿਲੀ ਆ। ਉਹ ਬੱਚੀ ਨੂੰ ਤੁ- ਤੁਹਾਨੂੰ ਹੀ ਚਾਹੀਦਾ ਕਿ ਉਹਦਾ ਹੌਸਲਾ ਅਫਜ਼ਾਈ ਕਰੋ, ਤਾੜੀਆਂ ਮਾਰ ਕੇ ਉਸ ਬੱਚੀ ਦੀ ਹੌਸਲਾ ਅਫਜ਼ਾਈ ਕਰੋ।
ਤੇਰ੍ਹਵਾਂ ਸਥਾਨ ਉਸ ਸਾਡੀ ਸਤਿਕਾਰਯੋਗ ਬੱਚੀ ਦਾ ਤੇਰ੍ਹਵਾਂ ਸਥਾਨ ਪੰਜਾਬ ਦੇ ਵਿੱਚੋਂ ਆਇਆ। ਮੈਂ ਕਹਿੰਦਾ ਸਾਡੇ ਵਾਸਤੇ, ਸਾਡੇ ਸਕੂਲ ਵਾਸਤੇ, ਤੁਹਾਡੇ ਸਾਰੇ ਟੀਚਰ ਸਾਹਿਬਾਨਾਂ ਵਾਸਤੇ ਵੀ ਇੱਕ ਤਾੜੀ ਹੋਣੀ ਚਾਹੀਦੀ ਆ, ਕਿਉਂਕਿ ਤੁਹਾਡੇ ਜਜ਼ਬੇ ਕਰਕੇ, ਤੁਹਾਡੇ ਪੜ੍ਹਾਈ ਕਰਕੇ ਇਹ ਸਾਰਾ ਕੁਝ ਹੋਇਆ। ਸੋ ਦੁਬਾਰਾ ਫੇਰ ਸਾਰੇ ਸਟਾਫ ਨੂੰ ਬਹੁਤ ਬਹੁਤ ਮੁਬਾਰਕਬਾਦ, ਉਹਨਾਂ ਨੇ ਚੰਗਾ ਫੰਕਸ਼ਨ ਕੀਤਾ ਔਰ ਟੀਚਰ ਸਾਹਿਬਾਨ, ਬੱਚੇ, ਬੱਚਿਆਂ ਦੇ ਪੇਰੈਂਟਸ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਮੈਂ ਮਾਫੀ ਚਾਹੁੰਦਾ ਕਿਉਂਕਿ ਮੈਂ ਚਾਹੁੰਦਾ ਸੀ ਬੈਠਣਾ, ਪਰ ਅੱਗੇ ਇੱਕ ਦੋ ਪ੍ਰੋਗਰਾਮ ਨੇ, ਉਹਦੇ ਕਰਕੇ ਮੈਨੂੰ ਜਾਣਾ ਪੈਣਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।